ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਵੀਰ ਸੋਨੇ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਭਾਈ ਲੱਧੂ ਪੂਨੀਆ ਪਿੰਡ ਬਿਲਕੁਲ ਨਾਲ ਆ ਦੋਸਤੋ, ਤੇ ਘਰਿਆਲਾ ਵੀ ਇਹ ਬਿਲਕੁਲ ਥੋੜੀ ਦੂਰੀ ਤੇ ਹੈਗਾ। ਇੱਕ ਪਾਸੇ ਬਲਟੋਏ ਦੀ ਗੱਲ ਕਰ ਲਈਏ, ਬਿਲਕੁਲ ਨਾਲ ਲੱਗਦਾ ਪਿੰਡ ਆ। ਪਰ ਤੁਸੀਂ ਜਿਹੜੀ ਪਹੁੰਚ ਆ ਦੋਸਤੋ, ਵਿਜ਼ਿਟ ਆ ਖਾਸ ਪਿੰਡ ਵਰਨਾਲੇ ਕਰਨੀ ਆ। ਇੱਕ ਮੱਝ ਹੈਗੀ ਆ ਵਿਕਾਊ ਵੀਰ ਸੋਨੇ ਦੇ ਕੋਲ, ਢੁੱਕੀ ਆ ਮੱਝ, ਬਿਲਕੁਲ ਤਿਆਰੀ ਦੇ ਵਿੱਚ ਆ। ਪੂਰੀ ਡਿਟੇਲ ਜਿਹੜੀ ਹੈਗੀ ਆ ਆਪਾਂ ਵੀਰ ਸੋਨੇ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ 7 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 4:30 ਵਜੇ ਸ਼ਾਮ ਦਾ ਸਮਾਂ ਹੈਗਾ। ਸੋ ਮੱਝ ਟੁੱਕੀ ਆ, ਦਿਨ ਹਜੇ ਸਮਾਂ ਲੈ ਜਾਊਗੀ। ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ। ਸੋ ਬਾਕੀ ਪੂਰੀ ਇਨਫੋਰਮੇਸ਼ਨ ਆਜੋ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ ਸਾਂਝੀ। ਸਭ ਤੋਂ ਪਹਿਲਾਂ ਵੀਰ ਸੋਨੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਭਰਾ ਠੀਕ ਠਾਕ ਆ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ।
ਹਾਂਜੀ
ਤੇ ਸੋਨੇ ਬਾਈ, ਪਸ਼ੂ ਜਿੱਦਾਂ ਤੁਸੀਂ ਦੱਸਿਆ ਵੀ 4-5 ਪਸ਼ੂ ਸੀ, ਪਰ ਅੱਜ ਵਿਕ ਗਏ ਪਸ਼ੂ ਹਨਾ?
ਹਾਂਜੀ ਹਾਂਜੀ, ਚਾਰ ਪਸ਼ੂ ਤਿੰਨ ਸੇਲ ਹੋ ਗਏ ਆ, ਦੋ ਤਾਂ ਤੁਹਾਡੇ ਬੈਠੇ ਹੁਣੇ ਵੀ ਅੱਗੇ ਉਹਨਾਂ ਵੀਡੀਓ ਵਿੱਚ ਨਹੀਂ ਆਖਿਆ ਪਾਉਣੇ।
ਆ ਦੋ ਵਿਕ ਗਏ, ਬਿਲਕੁਲ ਬਿਲਕੁਲ।
ਹਾਂਜੀ
ਮੱਝਾਂ ਤਾਜ਼ੀਆਂ ਸੂਈਆਂ ਸੀ ਤੇ ਫਿਲਹਾਲ ਇਹ ਗੱਬਣ ਹਨਾ।
ਹਾਂਜੀ, ਤਾਜ਼ੀਆਂ ਮੱਝਾਂ ਸੂਈਆਂ। ਹਾਂਜੀ, ਇੱਕ ਗੱਭਣ ਮੱਝ ਰਹਿ ਗਈ ਹੈ ਜੀ ਇਸ ਟਾਈਮ।
ਤੇ ਟਾਈਮ ਵੀਰ ਦੱਸ ਦਈਏ ਵੀ ਕਿੰਨਾ ਕੁ ਲੈ ਜੂ?
ਆ ਵੀਰ ਜੀ 5 ਤੋਂ 7 ਦਿਨ ਲੈਂਦੀ ਆ।
5 ਤੋਂ 7 ਦਿਨ, ਠੀਕ ਆ।
ਹਾਂਜੀ,
ਤੇ ਬਾਕੀ ਤਿੱਪਣ ਵਧੀਆ ਵੀਰ।
ਮੈਂ ਓਕੇ, ਇੱਕ ਨੰਬਰ ਹੈ ਜੀ।
ਸੂਆ ਕਿੰਨਾ ਮੰਨੀਏ ਫਿਰ, ਕਿੰਨਾ ਸੂਊਗੀ?
ਸੂਆ ਵੀਰ ਜੀ ਵੇਖਣ ਨੂੰ ਦੂਜੇ ਵੀ ਆਪਾਂ ਮੰਨ ਸਕਦੇ, ਪਰ ਹੈਗੀ ਤੀਜੇ ਸੂਏ ਆ।
ਹੂੰ
ਹਾਂਜੀ, ਵੇਖਣ ਨੂੰ ਦੂਜੇ ਵੀ ਆਪਾਂ ਮੰਨ ਸਕਦੇ ਆ, ਸੂਣੀ ਤੀਜੇ ਸੂਏ ਆ।
ਹੂੰ ਸੂਆ ਦੋਸਤੋ ਦੂਜਾ ਮੰਨ ਸਕਦੇ ਆ ਵੀਰਾਂ ਦਾ, ਪਰ ਹੈਗੀ ਤੀਜੇ ਆ। ਓਰੀਜਨਲ ਦੀ ਗੱਲ ਕਰੀਏ ਬਿਲਕੁਲ ਤਾਂ ਤੀਜੇ ਸੂਏ ਸੂਣੀ ਆ, ਠੀਕ ਆ। ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਤੇ ਸੋਨੇ ਬਾਈ, ਜਿਵੇਂ ਇੱਕ ਐਂ ਲੱਗਦਾ ਵੀ ਜਿਵੇਂ ਪੁੜੇ ਪੜੇ ਨਵਾਏ ਆ ਵੀ ਲੱਗਦਾ ਵੀ ਜਿਵੇਂ 2-4 ਦਿਨ ਕੇ ਹੋ ਸਕਦਾ।
ਵੀਰ ਜੀ ਕਈ ਵਾਰੀ ਡੰਗਰ ਸਫ਼ਰ ਦੇ ਵਿੱਚੋਂ ਆਉਣ ਕਾਰਨ ਤਾਂ ਪੁੜੇ ਨਵਾ ਜਾਂਦਾ, ਕਿਉਂਕਿ ਮੱਝ ਦੂਰੋਂ ਲਈ ਆ, ਗੱਡੀ ਦੇ ਵਿੱਚ ਹਿੱਲ ਹੁੱਲ ਕੇ ਕਈ ਵਾਰੀ ਡੰਗਰ ਪੁੜੇ ਨਵਾ ਜਾਂਦਾ, ਪਰ ਮੱਝ 5 ਤੋਂ 7 ਦਿਨ ਲੈਂਦੀ ਹੈ ਜੀ।
ਹਾਂ ਠੀਕ ਆ,
ਹਾਂਜੀ, ਆਪਣੇ ਕੋਲ ਕੱਲ੍ਹ ਦੀ ਆਈ ਹੈ, ਜੇ ਕੋਈ ਇਹੋ ਜਿਹੀ ਪੁੜਿਆਂ ਵਾਲੀ ਗੱਲ ਹੁੰਦੀ ਤਾਂ ਰਾਤ ਤੱਕ ਸੂ ਪੈਂਦੀ, ਪਰ ਨਹੀਂ, ਮੱਝ ਜੀ ਲੱਗ ਗਈ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਬਿਲਕੁਲ ਜਿਹੜੀ ਦੋਸਤੋ ਇਹ ਮੱਝ ਤੁਸੀਂ ਦੇਖ ਸਕਦੇ ਹੋ, ਤੇ ਆਹ ਪਿੱਠ ਪੁੱਠਾ ਜੇ, ਪੂਰਾ ਬਾਡੀ ਸਟਰਕਚਰ, ਸਿੰਗਾਂ ਦੀ ਬਣਤਰ, ਆਹ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਗੋਲ ਸਿੰਗ ਤੇ ਮੂੰਹ ਮੱਥੇ ਤੇ ਤੁਸੀਂ ਆਹ ਕਰੋ ਚੈੱਕ, ਠੀਕ ਆ। ਵੀ ਜਿਵੇਂ ਆਪਾਂ ਦੋਸਤੋ ਇੱਕ ਗੱਲ ਕਰ ਲਈਏ ਨਾ ਵੀ ਲੱਗਦੀ ਦੂਜੇ ਸੂਬੇ ਆ, ਪਰ ਜੇਕਰ ਆਪਾਂ ਓਰੀਜਨਲ ਦੀ ਗੱਲ ਕਰੀਏ ਵੀ ਦੱਸਣੀ ਜਿਹੜੀ ਗੱਲ ਆ ਵੀ ਸਹੀ ਦੱਸੀਏ ਤੇ ਵੀ ਬਿਲਕੁਲ ਤੀਜੇ ਸੂਬੇ ਹੋ ਸਕਦੀ ਹੈ, ਵੀ ਤੀਜਾ ਸੂਆ ਤੁਸੀਂ ਮੰਨ ਕੇ ਇਸ ਮੱਝ ਦਾ ਸੌਦਾ ਕਰ ਸਕਦੇ ਜੀ। ਤੇ ਜੇਕਰ ਆਪਾਂ ਬਿਲਕੁਲ ਬਾਡੀ ਦੀ ਹਾਈਟ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਆ, ਠੀਕ ਆ। ਮੀਡੀਅਮ ਤੋਂ ਭਾਵ ਇਹ ਆ ਵੀ ਵਿੱਚ ਵਿਚਾਲਾ ਸਾਈਜ਼ ਆ, ਵੀ ਨਾ ਹੀ ਆਪਾਂ ਬਾਹਲੀ ਵੱਡੀ ਕਵਾਂਗੇ ਵੀ ਨਾ ਹੀ ਬਿਲਕੁਲ ਦਰਮਿਆਨੀ ਕਵਾਂਗੇ, ਵਿਚਲਾ ਸਾਈਜ਼ ਆ। ਵੀ ਬਹੁਤੇ ਵੀਰ ਤੁਸੀਂ ਪੁੱਛਦੇ ਹੋ ਵੀ ਯਾਰ ਸਾਈਜ਼ ਜ਼ਰੂਰ ਦੱਸ ਦਿਆ ਕਰੋ ਵੀ ਪਸ਼ੂ ਦਾ ਪਤਾ ਲੱਗ ਜੇ, ਵੀ ਥੋੜਾ ਦੂਰੀ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਵੀ ਜੇਕਰ ਇੰਨੀ ਦੂਰੀ ਤੋਂ ਮੈਂ ਤੁਹਾਨੂੰ ਦਿਖਾਵਾਂ ਤੇ ਆ ਵੀ ਤੁਸੀਂ ਐਸਟੀਮੇਟ ਲਗਾ ਸਕਦੇ ਹੋ। ਬਿਲਕੁਲ ਆਹ ਮੱਝ ਆ। ਤੇ ਸੋਨੇ ਬਾਈ ਵੀ ਦਿਨ 5-7 ਹਜੇ ਨਾਰਮਲ
ਹਾਂਜੀ, 5-7 ਦਿਨ ਨਾਰਮਲ ਹੈ ਜੀ।
ਲੈ ਜੂ, ਠੀਕ ਆ।
ਹਾਂਜੀ, ਲੈ ਜਾਊਗੀ ਜੀ।
5-7 ਦਿਨ ਜਿਹੜੇ ਦੋਸਤੋ ਹਜੇ ਲੈ ਜੂਗੀ, ਠੀਕ ਆ। ਤੇ ਥਣਾਂ ਥੁਣਾ ਤੋਂ ਮੈਂ ਇੱਕ ਵਾਰੀ ਤੁਹਾਨੂੰ ਜਿਹੜਾ ਬਿਲਕੁਲ ਆਹ ਦਿਖਾਉਣਾ ਚਾਹੂੰਗਾ ਵੀ ਆਹ ਦੇਖੋ, ਠੀਕ ਆ, ਆਹ ਥਣ ਲੇਵਾ ਜੇ। ਤੇ ਜੇਕਰ ਦੋਸਤੋ 5 ਤੋਂ 7 ਕੁ ਦਿਨ, 5-6 ਦਿਨ, ਹਫਤਾ ਲੈ ਜਾਂਦੀ ਹੈ ਤੇ ਲੇਵਾ ਅਡਰ ਪੂਰਾ ਤਿਆਰ ਕਰੂਗੀ ਹਜੇ, ਕਿਉਂਕਿ ਬਿਨਾਂ ਤਿਆਰ ਕੀਤੇ ਪਸ਼ੂ ਕੋਈ ਵੀ ਨਹੀਂ ਸੂੰਦਾ ਗਾ। ਇਹ ਇੱਕ ਜਿਹੜਾ ਦੋਸਤੋ ਨੇਚਰਲੀ ਪ੍ਰੋਸੀਜਰ ਹੈਗਾ ਵੀ ਜੇਕਰ ਪਸ਼ੂ ਪੂਰਾ ਲੇਵਾ ਭਰਨ ਤੋਂ ਬਾਅਦ ਅਡਰ ਕੁਆਲਿਟੀ ਬਿਲਕੁਲ ਜੀ ਦੋਸਤੋ ਸ਼ੋਅ ਕਰੂਗੀ 5-7 ਦਿਨਾਂ ਦੇ ਦੌਰਾਨ। ਤੇ ਖੋਲ੍ਹ ਕੇ ਆਪਾਂ ਤੋਰ ਕੇ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ। ਬਾਈ ਤੋਰ ਦਿਓ ਇਹਨੂੰ। ਬਾਕੀ ਸਭ ਤੋਂ ਵੱਡੀ ਗੱਲ ਦੋਸਤੋ ਇਹ ਹੈਗਾ ਵੀ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ ਵੀ 80, 85, 90 ਹਜ਼ਾਰ ਵਾਲੀਆਂ ਮੱਝਾਂ ਤਾਂ ਨਾਰਮਲੀ ਬਹੁਤੇ ਵੀਰਾਂ ਨੇ ਵੇਖੀਆਂ ਹੋਣਗੀਆਂ ਵੀ ਜਿਹੋ ਜਿਹੀ ਦੋਸਤੋ ਆਪਾਂ ਕੁਆਲਿਟੀ ਲੈਣੀ ਪਸੰਦ ਕਰਾਂਗੇ ਉਹੋ ਜਿਹਾ ਰੇਟ ਆਪਾਂ ਨੂੰ ਜ਼ਰੂਰ ਭਰਨਾ ਪੈਂਦਾ ਹੈਗਾ, ਠੀਕ ਆ। ਤੇ ਨਾਰਮਲੀ ਇੱਕ ਗੱਲ ਕਰ ਲਈਏ ਵੀ ਜੇਕਰ 10 ਲੀਟਰ ਦੋਸਤੋ ਦੁੱਧ ਚੋਣਾ ਹੈ ਜਾਂ 11 ਲੀਟਰ ਦੀ ਚੁਆਈ ਕਰਨੀ ਤਾਂ 85,000 ਵੀ ਲਾਉਣਾ ਵੀਰਾਂ ਨੇ, ਪਰ ਇੱਥੇ ਰੇਟ ਜਿਹੜਾ ਬਿਲਕੁਲ ਜੈਨੂਅਨ ਰਹੇਗਾ। ਤੇ ਦੁੱਧ ਇਸ ਮੱਝ ਤੋਂ ਵੀ ਆਪਾਂ ਆਸ ਘੱਟੋ ਘੱਟ ਵੀ 10-11 ਲੀਟਰ ਦੀ ਕਰ ਸਕਦੇ ਹਾਂ। ਬਾਕੀ ਸੇਵਾ ਹਰ ਇੱਕ ਵੀਰ ਦੀ ਆਪੋ ਆਪਣੀ ਆ, ਹੋ ਸਕਦਾ ਦੋਸਤੋ ਵੱਧ ਸੇਵਾ ਕਰਕੇ ਤੁਸੀਂ ਥੋੜ੍ਹਾ ਬਹੁਤਾ ਦੁੱਧ ਪਾਈਆ ਖੰਡ, ਜਿਵੇਂ ਆਪਾਂ ਕਹਿ ਲਈਏ ਨਾ ਵੀ ਸੇਵਾ ਦਾ ਦੁੱਧ ਵੀ ਉਹ ਅਕੋਰਡਿੰਗ ਵੀ ਤੁਸੀਂ ਦੇਖੋ ਤਾਂ ਦੁੱਧ ਜਿਹੜਾ ਸੇਵਾ ਦਾ ਤੁਸੀਂ ਵਧੇਰੇ ਵੀ ਲੈ ਸਕਦੇ ਹੋ। ਬਾਕੀ ਥਣ ਲੇਵੇ ਦੀ ਸਾਫ ਆ। ਆਹ ਦੇਖੋ ਜੀ, ਠੀਕ ਆ, ਥਣ ਤੁਹਾਨੂੰ ਸਾਈਜ਼ ਵਿੱਚ ਪੂਰਾ ਤੇ ਅਡਰ ਕੁਆਲਿਟੀ ਹੈ। ਅੱਛਾ ਸੋਨੇ ਵੀਰ, ਕਿੰਨਾ ਕੁ ਡਿਮਾਂਡ ਕਿੰਨੀ ਇਹਦੀ ਫਿਰ?
ਵੀਰ ਜੀ, ਜੇ ਤਾਂ ਆਪਾਂ ਬਾਹਰ ਦਾ ਹਿਸਾਬ ਲਾਈਏ, ਲੋਕ ਏਡੀਆਂ ਏਡੀਆਂ ਮੱਝਾਂ ਦਾ ਕੋਈ 75 ਕੋਈ 80 ਮੰਗੀ ਜਾਂਦਾ, ਪਰ ਆਪਾਂ 70,000 ਮੁੱਲ ਕਰਦੇ ਆ, ਉਹਦੇ ਵਿੱਚੋਂ 2000 ਰੁਪਈਆ ਛੋਟ ਕਰਕੇ 68,000 ਦੀ ਮੱਝ ਦੇ ਦਾਂਗੇ।
68,000 ਦੀ।
ਹਾਂਜੀ।
ਨਾਲੇ ਇਹ ਵੀ ਗੱਲ ਵੀ ਤਾਜ਼ੀ ਸੂਣ ਵਾਲੀ ਆ।
ਹਾਂਜੀ, ਤਾਜੀ ਸੂਣ ਵਾਲੀ ਹੈ ਜੀ।
ਵੀ ਸੋਨੇ ਵੀਰ, ਅੱਜ ਕੱਲ੍ਹ ਇੰਨੀ ਤੇਜ਼ੀ ਹੋਈ ਨਹੀਂ ਕਿ ਵੀ ਜਿੰਨੇ ਵੀਰ ਮੈਨੂੰ ਲੱਗਦਾ ਵੀ ਤੋਕੜ ਮੱਝਾਂ ਦਾ ਵੀ 65, 60, 65 ਹਜ਼ਾਰ ਤੱਕ ਤੋਕੜ ਮੱਝਾਂ ਦਾ ਵੀ ਗੱਭਣ ਤੋਕੜ ਦਾ ਵੀ ਕਰੀ ਜਾਂਦੇ ਆ।
ਹਾਂ ਹਾਂਜੀ ਹਾਂਜੀ ਵੀਰ ਜੀ, ਮੰਗੀ ਜਾਂਦੇ ਆ।
ਹੂੰ
ਬਾਕੀ ਕਈ ਆਪਾਂ ਵੇਖ ਲੈਂਦੇ ਕਿ ਉਧਾਰ ਨੂੰ ਵੀ ਲੋਕ 2-4 ਹਜ਼ਾਰ ਮਹਿੰਗੀ ਲੋਕ ਲੈ ਜਾਂਦੇ ਆ, ਪਰ ਆਪਾਂ ਉਹਨਾਂ ਕੇ ਨਗਦ ਲਿਆ ਕੇ ਇੱਕ ਅੱਧੀ ਵੇਚਣ ਵਾਲੇ ਆ ਤੇ ਆਪਾਂ ਨਗਦ ਲਿਆ ਕੇ ਮਾਲ ਵੇਚਦੇ ਆ।
ਹੂੰ ਹੂੰ ਠੀਕ ਆ।
ਹਾਂਜੀ।
ਲਓ ਵੀ ਭਰਾਵੋ, 70,000 ਦੇ ਵਿੱਚੋਂ 2000 ਛੋਟ ਹੈ।
ਹਾਂਜੀ, 2000 ਰੁਪਈਆ ਛੋਟ ਜੀ।
70,000 ਦੇ ਵਿੱਚੋਂ 2000 ਛੋਟ ਆ, ਠੀਕ ਆ ਜੀ। 68,000 ਦੀ ਹੋ ਜਾਏਗੀ, 68,000 ਦੀ ਜਿਹੜੀ ਦੋਸਤੋ ਇਹ ਮੱਝ ਹੋਵੇਗੀ। ਵੀ ਕਿਸੇ ਪਾਸੇ ਉਹ ਖੁੰਝੀ ਨਹੀਂ ਕਿ ਹਜੇ ਬੰਨਾ ਥੰਨਾ ਪੂਰਾ ਹੈਗਾ। ਬਾਕੀ ਆਹ ਫੇਸ ਕੁਆਲਿਟੀ ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਹੋ ਵੀ ਕੋਈ ਸਿੰਗ ਜਾਂ ਵੇਂਗ ਟੇਢ ਦੀ ਹੈਗੀ, ਬਿਲਕੁਲ ਕੁੰਡੇ ਸਿੰਗ ਆ। ਤੇ ਫੇਸ ਕੁਆਲਿਟੀ ਤੁਸੀਂ ਵੇਖ ਲਈ ਵੀ ਤੀਜਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ, ਠੀਕ ਆ। ਥਣ ਲੇਵੇ ਦੀ ਪੂਰੀ ਸਾਫ ਆ। ਤੇ ਆਹ ਜਿਹੜਾ ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ। ਦਿਖਾਉਣ ਦਾ ਦੋਸਤੋ ਥੋੜ੍ਹਾ ਜਿਹਾ ਵੱਧ ਮਤਲਬ ਇਹ ਹੈਗਾ ਵੀ ਤੁਸੀਂ ਕਿਸੇ ਪਾਸਿਓਂ ਵੀ ਪਸ਼ੂ ਨੂੰ ਵੇਖਣ ਤੋਂ ਬਾਅਦ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ ਤੇ ਉਹਨੂੰ ਜਿਹੜਾ ਥੋੜ੍ਹਾ ਸੌਖਾ ਹੋ ਜਾਊਗਾ। ਬਾਕੀ ਜਿਹੜੇ ਵੀਰ ਖਾਸ ਤੌਰ ਤੇ ਨੇੜੇ ਬੰਨੇ ਦੇ ਆ, ਵਰਨਾਲਾ, ਵਲਟੋਹਾ, ਪੂਨੀਆ ਪਿੰਡ, ਘਰਿਆਲਾ, ਪੱਟੀ ਮੋੜ, ਭਿੱਖੀਵਿੰਡ, ਡਿੱਬੀਪੁਰਾ, ਚਾਹੇ ਦਰਲਗੋਂ ਕੋਠੀ, ਭਾਈ ਲੱਧੂ, ਵੀ ਇਹ ਲਾਗੇ ਬੰਨੇ ਵਾਲੇ ਵੀਰ ਖਾਸ ਤੌਰ ਤੇ ਤੁਸੀਂ ਘਰ ਵਿਜ਼ਿਟ ਕਰਕੇ ਵੀ ਜਿਹੜੀ ਗੱਲਬਾਤ ਕਰ ਸਕਦੇ ਹੋ, ਵੇਖ ਸਕਦੇ ਹੋ। ਜਿਹੜੇ ਕੋਈ ਆਪਣੇ ਦੁਆਬੇ ਏਰੀਏ ਤੋਂ ਜਾਂ ਮਾਲਵੇ ਏਰੀਏ ਤੋਂ ਆਉਣ ਵਾਲੇ ਵੀਰ ਨੇ, ਜੇਕਰ ਦੂਰ ਦੁਰਾਡੇ ਤੁਸੀਂ ਨਹੀਂ ਪਹੁੰਚ ਸਕਦੇ ਤੇ ਆਨਲਾਈਨ ਸੌਦਾ ਵੀ ਕਰ ਸਕਦੇ ਹੋ। ਤੇ ਨੰਬਰ ਸੋਨੇ ਵੀਰ ਆਪਣੇ ਜ਼ਰੂਰ ਸ਼ੇਅਰ ਕਰ ਦਈਏ।
88721 74175।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
88721 74175।
ਠੀਕ ਹੈ ਭਰਾ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੋਨਾ ਤੇ ਖਾਸ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਤੁਹਾਨੂੰ ਹੋਰ ਵੀ ਵਿਖਾਉਣੇ ਸੀ ਦੋਸਤੋ, 5-4 ਨਗ ਸੀਗੇ। ਫਿਲਹਾਲ ਉਹ ਮਾਰਨਿੰਗ ਟਾਈਮ ਤੋਂ ਲੈ ਕੇ ਕੋਈ 2 ਵਹਿੜਾਂ ਸੀ, ਇੱਕ ਮੱਝ ਸੀ, ਉਹ ਜਿਹੜੀ ਸੇਲ ਹੋ ਚੁੱਕੀ ਹੈ। ਠੀਕ ਆ, ਫਿਲਹਾਲ ਇਹ ਜਿਹੜੀ ਅੱਜ ਮੱਝ ਇੱਕ ਬਾਕੀ ਸੀਗੀ ਬਿਲਕੁਲ ਸੇਲ ਵਾਸਤੇ। ਸੋ ਵੀਰਾਂ ਦਾ ਵੀ ਆਪਾਂ ਇੱਕ ਵਾਰੀ ਭੈਣ ਭਰਾਵਾਂ ਦੇ ਬਿਲਕੁਲ ਜਿਹੜਾ ਸਾਹਮਣੇ ਕਰੀਏ ਚੀਜ਼। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਚੰਗਾ ਭਾਈ ਸੋਨੇ ਵੀਰ, ਓਕੇ ਬਾਈ।